ਅੱਜ ਗਿਆਨੀ ਹਰਪ੍ਰੀਤ ਸਿੰਘ ਨੂੰ ਸਰਬਸਹਿਮਤੀ ਦੇ ਨਾਲ ਪ੍ਰਧਾਨ ਚੁਣ ਲਿਆ ਗਿਆ। ਕਾਫੀ ਔਕੜਾਂ ਸਾਹਮਣਾ ਵੀ ਕਰਨਾ ਪਿਆ, ਜਿੱਦਾਂ ਕਿ ਤੇਜਾ ਸਿੰਘ ਸਮੁੰਦਰੀ ਹਾਲ ਕਿਹਾ ਸੀ ਪ੍ਰੋਗਰਾਮ ਕਰਨਾ, ਜਵਾਬ ਦਿੱਤਾ ਗਿਆ, ਪਰ ਫਿਰ ਵੀ ਅੱਜ ਉਹ ਕਾਮਯਾਬ ਹੋ ਗਏ ਨੇ ਜੀ।
ਜਿਹੜਾ ਨਵਾਂ akalidal ਹੋਣ ਚ ਇੱਕ ਤਾਂ ਉਹਨੇ ਲਗਾਤਾਰ ਇਹ ਗੱਲ ਕੀਤੀ ਹੈ ਕਿ ਅਸੀਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਫੈਸਲਾ ਸੁਣਾਇਆ ਗਿਆ ਸੀ ਉਹਦੇ ਮੁਤਾਬਕ ਭਰਤੀ ਕੀਤੀ ਹੈ। ਪਰ ਦੂਜੇ ਪਾਸੇ ਜਿਹੜੀ ਧਾਰਮਿਕ ਕੌਂਸਲ ਬਣਾਈ ਹੈ ਨਵੀਂ ਜਥੇਬੰਦੀ ਨੇ, ਬੀਬੀ ਸਤਵੰਤ ਕੌਰ ਉਹਦੇ ਚੇਅਰਪਰਸਨ ਬਣ ਗਏ ਹੈ। ਅਕਾਲ ਤਖਤ ਸਾਹਿਬ ਦੇ ਆਦੇਸ਼ ਮੁਤਾਬਕ ਹੀ ਕਾਰਵਾਈ ਹੁਣ ਤੱਕ ਹੋਈ ਹੈ।
ਸੁਖਬੀਰ ਸਿੰਘ ਬਾਦਲ ਵੱਲੋਂ ਜਿੱਥੇ ਪਟਿਆਲੇ ਦੇ ਵਿੱਚ ਇੱਕ ਵੱਡਾ ਪ੍ਰਦਰਸ਼ਨ ਕੀਤਾ ਜਾ ਰਿਹਾ ਜੀ ਲੈਂਡ ਪੂਲਿੰਗ ਨੂੰ ਲੈ ਕੇ, ਉੱਥੇ ਹੀ ਦੂਜੇ ਪਾਸੇ ਉਹ ਕਹਿੰਦੇ ਮੈਂ ਜ਼ਿਕਰ ਕਰਨਾ ਨਹੀਂ ਸੀ ਪਰ ਮੈਨੂੰ ਕਰਨਾ ਪੈਣਾ। ਜਿਹੜੀ ਪੰਜ ਮੈਂਬਰੀ ਕਮੇਟੀ ਵੱਲੋਂ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾਇਆ ਗਿਆ, ਕਹਿੰਦੇ ਸਾਡੇ ਖਿਲਾਫ ਇੱਕ ਵੱਡੀ ਸਾਜ਼ਿਸ਼ ਚੱਲੀ ਜਾ ਰਹੀ ਸੀ।
ਕਿ ਗਿਆਨੀ ਹਰਪ੍ਰੀਤ ਸਿੰਘ ਕੋਈ ਕਹਿੰਦੇ ਹੈ ਕਿ ਜੀ ਸਾਡੇ ਕੋਲੇ ਸਬੂਤ ਹੈ, ਵੀਡੀਓਜ਼ ਹੈਗੀਆਂ ਕਿ ਇਹ ਤਾਂ ਜੀ ਜਿਹੜੇ ਕੇਂਦਰ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਉਹਨਾਂ ਨਾਲ ਸਿੱਧੀ ਗੱਲਬਾਤ ਹੈ। ਕੋਈ ਕਹਿੰਦੇ ਭਾਜਪਾ ਨਾਲ ਮਿਲੇ ਹੋਏ ਹੈ, ਕੋਈ ਕਹਿ ਰਿਹਾ ਕਿ ਜੀ akalidal ਨੂੰ ਤਬਾਹ ਕਰਨ ਦੀ ਸਾਜ਼ਿਸ਼ ਹੈ। ਕਹਿੰਦੇ ਦੇਖੋ ਜੀ ਜਿਹੜਾ ਹੈਗਾ, ਜੇ ਮੈਨੂੰ ਜਥੇਦਾਰੀ ਤੋਂ ਨਾ ਹਟਾਉਂਦੇ ਤਾਂ ਸ਼ਾਇਦ ਮੈਂ ਅੱਜ akalidal ਦਾ ਪ੍ਰਧਾਨ ਨਾ ਬਣਦਾ। ਯਾਨੀ ਉਹ ਕਹਿੰਦੇ ਸੁਖਬੀਰ ਸਿੰਘ ਬਾਦਲ ਨੂੰ ਕਿ ਤੁਸੀਂ ਮੈਨੂੰ ਜਥੇਦਾਰੀ ਤੋਂ ਲਾਂਭੇ ਕੀਤਾ ਤੇ akalidal ਦੀ ਪ੍ਰਧਾਨਗੀ ਦਾ ਮੌਕਾ ਦਿੱਤਾ। ਉਹ ਕਹਿੰਦੇ ਚਾਹੇ ਜਿੱਡਾ ਮਰਜ਼ੀ ਬਿਜਲੀ 'ਚ ਨੁਕਸ ਪੈ ਜੇ, ਫਾਲਟ ਪੈ ਜੇ, ਅਸੀਂ ਠੀਕ ਕਰਨ ਨਹੀਂ ਜਾਵਾਂਗੇ ਔਰ ਪੰਜਾਬ ਹਨੇਰੇ 'ਚ ਵੀ ਜਾ ਸਕਦਾ। ਕੀ ਜਿਹੜੇ ਬਿਜਲੀ ਕਾਮੇ ਵੀ ਉਹ ਗੱਲਬਾਤ ਦੇ ਸੱਦੇ ਤੇ ਸਹਿਮਤ ਹੋਣਗੇ?
rahulgandhi ਵੱਲੋਂ ਜਿੱਥੇ ਇਲੈਕਸ਼ਨ ਕਮਿਸ਼ਨ ਦੇ ਉੱਤੇ ਕਈ ਸਵਾਲ ਖੜੇ ਕੀਤੇ ਗਏ ਨੇ।
ਸੁਪਰੀਮ ਕੋਰਟ ਨੇ ਕੀ ਕਿਹਾ? ਸੁਪਰੀਮ ਕੋਰਟ ਨੇ ਕਿਹਾ ਚੋਣ ਕਮਿਸ਼ਨ ਨੂੰ ਕਿ ਜਿਹੜੀਆਂ 65 ਲੱਖ ਵੋਟਾਂ ਕੱਟੀਆਂ ਗਈਆਂ ਉਹ ਕਿਸ ਆਧਾਰ ਤੇ ਕੱਟੀਆਂ ਗਈਆਂ? ਸੁਪਰੀਮ ਕੋਰਟ ਉਹਨਾਂ ਦੇ ਵੇਰਵੇ ਮੰਗ ਰਿਹਾ ਕਿ ਦੱਸੋ ਤਾਂ ਸਹੀ। ਪਰ ਜਿੱਦਾਂ ਅੱਜ ਉਹਨਾਂ ਨੇ ਸੰਸਦ ਭਵਨ ਤੋਂ ਮਾਰਚ ਕੀਤਾ, ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਮਾਮਲਾ ਦਬਣ ਵਾਲਾ ਨਹੀਂ ਲੱਗਦਾ। ਬਿਕਰਮ ਮਜੀਠੀਆ ਨੂੰ ਖੱਜਲ ਖੁਆਰ ਕਰਨ ਲਈ ਤਰੀਕ ਤੇ ਤਰੀਕ ਲਈ ਜਾ ਰਹੀ ਹੈ, ਪਰ ਹਾਕਮ ਧਿਰ ਦਾ ਕਹਿਣਾ ਹੈ ਕਿ ਸੱਚਾਈ ਹੈ ਜਿਹੜੇ ਤੱਥ ਹੈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ NBN ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਆਉਣ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਸਾਨੂੰ ਵੀ ਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਲਓ ਸਵਾਲ ਅਹਿਮ ਮੁੱਦੇ ਅੱਜ ਦੇ।
ਜੀ। ਸੋ ਆਖਰਕਾਰ ਅੱਜ ਉਹ ਦਿਨ ਆਈ ਗਿਆ ਕਿ ਪੰਜ ਮੈਂਬਰੀ ਕਮੇਟੀ ਨੂੰ ਪ੍ਰਧਾਨ ਮਿਲ ਹੀ ਗਿਆ ਜੀ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਅੱਜ ਉਹਨਾਂ ਨੇ ਪ੍ਰਧਾਨ ਚੁਣ ਲਿਆ ਗਿਆ, ਜਿੱਦਾਂ ਕਿ 2 ਦਸੰਬਰ ਵਾਲੇ ਦਿਨ ਫਸੀਲ ਤੋਂ ਖੜ ਕੇ ਪੰਜ ਸਿੰਘ ਸਾਹਿਬਾਨਾਂ ਵੱਲੋਂ ਫੈਸਲੇ ਸੁਣਾਏ ਗਏ ਸੀ ਵੀ ਨਵਾਂ akalidal ਬਣੇਗਾ, ਨਵੇਂ ਭਰਤੀ ਕੀਤੀ ਜਾਵੇਗੀ, ਨਵੇਂ ਡੈਲੀਗੇਟ ਹੋਣਗੇ ਤੇ ਨਵਾਂ ਪ੍ਰਧਾਨ ਹੋਵੇਗਾ। ਹਾਲਾਂਕਿ 7 ਮੈਂਬਰ ਸੀਗੇ, 2 ਛੱਡ ਗਏ, ਪਿੱਛੇ ਰਹਿ ਗਏ 5, 5 ਮੈਂਬਰ ਲੱਗੇ ਰਹੇ ਤੇ ਅੱਜ ਗਿਆਨੀ ਹਰਪ੍ਰੀਤ ਸਿੰਘ ਨੂੰ ਸਰਬਸਹਿਮਤੀ ਦੇ ਨਾਲ ਪ੍ਰਧਾਨ ਚੁਣ ਲਿਆ ਗਿਆ। ਕਾਫੀ ਔਕੜਾਂ ਦਾ ਸਾਹਮਣਾ ਵੀ ਕਰਨਾ ਪਿਆ, ਜਿੱਦਾਂ ਕਿ ਤੇਜਾ ਸਿੰਘ ਸਮੁੰਦਰੀ ਹਾਲ ਕਿਹਾ ਸੀ ਪ੍ਰੋਗਰਾਮ ਕਰਨਾ, ਜਵਾਬ ਦਿੱਤਾ ਗਿਆ, ਪਰ ਫਿਰ ਵੀ ਅੱਜ ਉਹ ਕਾਮਯਾਬ ਹੋ ਗਏ ਨੇ ਜੀ।
ਬਿਲਕੁਲ ਸਹੀ ਕਹਿ ਰਹੇ ਹੋ। ਪੰਜਾਬੀ 'ਚ ਇੱਕ ਕਹਾਵਤ ਆ ਬਲਵਿੰਦਰ ਕਿ ਪਾਣੀ ਨਾ ਪੁਲਾਂ ਹੇਠ ਦੀ ਲੰਘਣਾ ਹੁੰਦਾ ਹੈ।
ਜੀ।
ਜਿੰਨਾ ਮਰਜ਼ੀ 2 ਦਸੰਬਰ ਤੋਂ ਲੈ ਕੇ ਅੱਜ ਤੱਕ ਬਹੁਤ ਕੁਝ ਘਮਸਾਨ ਪਿਆ। ਸੁਖਬੀਰ ਬਾਦਲ ਹੋਣੀਂ ਜਿਹੜੇ akalidal ਦੀ ਅਗਵਾਈ ਕਰਦੇ ਆ, ਉਹਨਾਂ ਨੇ ਇਹਨਾਂ ਤੇ ਬੜੇ ਦੋਸ਼ ਲਗਾਏ। ਇਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਅਕਾਲ ਤਖਤ ਸਾਹਿਬ ਦਾ ਫੈਸਲਾ ਸੀ 2 ਦਸੰਬਰ ਦਾ, ਜਿਹਦਾ ਤੁਸੀਂ ਜ਼ਿਕਰ ਕੀਤਾ, ਫਸੀਲ ਤੋਂ ਸੁਣਾਇਆ ਗਿਆ ਸੀ, ਉਹਨੂੰ ਪ੍ਰਵਾਨ ਨਹੀਂ ਕਰਦੇ। ਸੋ ਦੋਨਾਂ ਪਾਸਿਆਂ ਤੋਂ ਇੰਨੇ ਸਮੇਂ 'ਚ ਲੜਾਈ ਚੱਲਦੀ ਰਹੀ, ਉਹਦੇ ਵੱਲੋਂ ਦੋਸ਼, ਦੂਜੇ ਵੱਲੋਂ ਦੋਸ਼, ਇੱਕ ਦੂਜੇ ਨੂੰ ਛੋਟਾ ਵੱਡਾ ਕਹਿੰਦੇ ਰਹੇ। ਪਰ ਅਖੀਰੀ ਜਿੱਦਾਂ ਤੁਸੀਂ ਕਿਹਾ ਕਿ ਉਹ ਦਿਨ ਆ ਹੀ ਗਿਆ ਜਦੋਂ ਇੱਕ ਨਵਾਂ akalidal ਹੋਂਦ 'ਚ ਆ ਗਿਆ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਪਰ ਇਹ ਗੱਲ ਮੈਂ ਜ਼ਰੂਰ ਕਹਾਂਗਾ, ਦੇਖੋ ਜਿਹੜਾ ਨਵਾਂ akalidal ਹੋਂਦ 'ਚ ਆਇਆ, ਇੱਕ ਤਾਂ ਉਹਨਾਂ ਨੇ ਲਗਾਤਾਰ ਇਹ ਗੱਲ ਕੀਤੀ ਹੈ ਕਿ ਅਸੀਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਫੈਸਲਾ ਸੁਣਾਇਆ ਗਿਆ ਸੀ ਉਹਦੇ ਮੁਤਾਬਕ ਭਰਤੀ ਕੀਤੀ ਹੈ, ਚਾਹੇ ਉਹ 7 ਮੈਂਬਰੀ ਸੀ, ਬਾਅਦ 'ਚ 5 ਮੈਂਬਰੀ ਕਮੇਟੀ ਰਹਿ ਗਈ, ਪਰ ਕਹਿੰਦੇ ਉਸ ਫੈਸਲੇ ਨੂੰ ਅਸੀਂ ਮੰਨਿਆ। ਤੇ ਲਗਾਤਾਰ ਕਈ ਮਹੀਨੇ ਵਿੱਚ ਦੀ ਇਹ ਵੀ ਲੱਗਦਾ ਰਿਹਾ ਕਿ ਵੀ ਲੰਬਾ ਕੰਮ ਹੋ ਗਿਆ, ਸ਼ਾਇਦ 5 ਮੈਂਬਰੀ ਕਮੇਟੀ ਬਹੁਤ ਪਛੜ ਗਈ ਹੈ, ਪਿੱਛੇ ਰਹਿ ਗਈ ਹੈ। ਪਰ ਅੱਜ ਜਦੋਂ ਉਹਨਾਂ ਨੇ ਆਪਣਾ ਜਨਰਲ ਇਜਲਾਸ ਕੀਤਾ, ਜਨਰਲ ਹਾਊਸ ਕੀਤਾ, ਉਹਨਾਂ ਨੇ ਦਾਅਵਾ ਕੀਤਾ ਕਿ 500 ਡੈਲੀਗੇਟ ਪਹੁੰਚੇ ਹੈ। ਔਰ ਜਦੋਂ ਇਕਬਾਲ ਸਿੰਘ ਝੁੰਦਾ ਸਭ ਤੋਂ ਪਹਿਲਾਂ ਸੰਬੋਧਨ ਕਰ ਰਹੇ ਸੀ, ਉਹਨਾਂ ਨੇ ਇਹ ਗੱਲ ਬੜੀ ਭਰੋਸੇ ਨਾਲ ਕਹੀ ਕਿ ਦੇਖੋ ਬੜੇ ਲੰਬੇ ਅਰਸੇ ਬਾਅਦ ਕਹਿੰਦੇ akalidal ਦਾ ਇੱਕ ਅਜਿਹਾ ਇਜਲਾਸ ਹੋਇਆ ਜਦੋਂ ਡੈਲੀਗੇਟ ਜਿਹੜੇ ਹੇਠਲੀ ਪੱਧਰ ਤੋਂ ਚੁਣ ਕੇ ਆਏ ਹੈ। ਅੱਜ ਤੱਕ ਕਹਿੰਦੇ ਐਵੇਂ ਫਾਰਮੈਲਿਟੀ ਹੁੰਦੀ ਸੀ, ਡੈਲੀਗੇਟ ਚੁਣ ਲਏ ਤੇ ਪਤਾ ਹੀ ਹੁੰਦਾ ਸੀ ਕਿਹਨਾਂ ਨੂੰ ਬਣਾਉਣਾ ਹੈ। ਪ੍ਰੋਪਰ ਡੈਲੀਗੇਟ ਹੇਠਾਂ ਤੋਂ ਬਣ ਕੇ ਆਏ ਤੇ ਉਹਦੇ ਮੁਤਾਬਕ ਇਜਲਾਸ ਹੋਇਆ। ਔਰ ਇਹ ਵੀ ਕਿਹਾ ਉਹਨਾਂ ਨੇ, ਕਹਿੰਦੇ ਦੇਖੋ ਸਾਡੇ ਨਾਲ ਨਾ ਸਰਕਾਰ ਨਾ ਕੋਈ ਪਲੇਟਫਾਰਮ, ਤੇ ਇੱਕ ਲਹਿਰ ਦੇ ਰੂਪ 'ਚ ਕਹਿੰਦੇ ਜਿਹੜਾ ਅਕਾਲ ਤਖਤ ਦਾ ਸੱਦਾ ਸੀ ਉਸ ਨੂੰ ਪੰਥ ਨੇ ਹੁੰਗਾਰਾ ਭਰਿਆ ਔਰ 15 ਲੱਖ ਦੀ ਮੈਂਬਰਸ਼ਿਪ ਹੋਈ। 15 ਲੱਖ ਵੱਡੀ ਗੱਲ ਹੁੰਦੀ ਹੈ, ਕੋਈ ਛੋਟੀ ਗੱਲ ਨਹੀਂ ਹੈ। ਇੱਕ ਉਹ ਵੀ ਜਿਹਦੀ ਕੋਈ ਜਥੇਬੰਦੀ ਨਾ ਹੋਵੇ, ਕੋਈ ਸਿਸਟਮ ਨਾ ਹੋਵੇ, ਨਾ ਦਫ਼ਤਰ ਨਾ ਜਥੇਬੰਦੀ, ਜਿਹਨੂੰ ਪੰਜਾਬੀ 'ਚ ਕਹਿੰਦੇ ਨਾ ਝੰਡਾ ਤੇ ਨਾ ਡੰਡਾ, ਤੇ 15 ਲੱਖ ਮੈਂਬਰਸ਼ਿਪ ਕਰਨੀ ਆਪਣੇ ਆਪ 'ਚ ਵੱਡਾ ਹੁਲਾਰਾ ਇਸ ਗੱਲ ਦਾ ਸੀ। ਪਰ ਅੱਜ ਹੁਣ ਜਿਹੜੀ ਤਸਵੀਰ ਸਾਹਮਣੇ ਆਈ ਹੈ, ਦੇਖੋ ਇਹ ਗੱਲ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਪ੍ਰਧਾਨ ਚੁਣ ਲਿਆ ਗਿਆ ਡੈਲੀਗੇਟ ਇਜਲਾਸ ਵੱਲੋਂ। ਔਰ ਦੂਜੇ ਪਾਸੇ ਜਿਹੜੀ ਧਾਰਮਿਕ ਕੌਂਸਲ ਬਣਾਈ ਹੈ ਨਵੀਂ ਜਥੇਬੰਦੀ ਨੇ, ਬੀਬੀ ਸਤਵੰਤ ਕੌਰ ਉਹਦੇ ਚੇਅਰਪਰਸਨ ਬਣ ਗਏ ਆ। ਹੁਣ ਜਦੋਂ ਝੁੰਦਾ ਹੁਣੀ ਬੋਲੇ ਸੀ, ਉਹਨਾਂ ਨੇ ਇੱਕ ਗੱਲ ਬੜੀ ਸਪਸ਼ਟ ਤੌਰ 'ਤੇ ਕਹੀ ਕਿ ਰਾਜਨੀਤੀ ਤੇ ਧਰਮ ਦਾ ਕੁੰਡਾ ਕਾਇਮ ਰਹਿਣਾ ਚਾਹੀਦਾ।
ਇੱਕੋ ਇੱਕ ਪੁਰਾਣੇ ਆਗੂ ਦਾ ਉਹਨਾਂ ਵੱਲੋਂ ਨਾਂ ਲਿਆ ਗਿਆ, ਉਹ ਸੀ ਜਥੇਦਾਰ ਗੁਰਚਰਨ ਸਿੰਘ ਟੌਹੜਾ। ਕਹਿੰਦੇ ਟੌਹੜਾ ਸਾਹਿਬ ਹਮੇਸ਼ਾ ਇਹ ਗੱਲ ਕਹਿੰਦੇ ਸੀ ਕਿ ਰਾਜਨੀਤੀ ਤੇ ਧਰਮ ਦਾ ਕੁੰਡਾ ਰਹਿਣਾ ਚਾਹੀਦਾ, ਉਹ ਨਹੀਂ ਰਿਹਾ ਤੇ ਕਹਿੰਦੇ ਦੇਖੋ ਪੰਥ ਦਾ, akalidal ਦਾ ਕੀ ਹਾਲ ਹੋ ਗਿਆ। ਅਸੀਂ ਕਹਿੰਦੇ ਸਿਧਾਂਤ ਨੂੰ ਅਪਣਾਏ ਹੋਏ ਹਾਂ, ਅਕਾਲ ਸਾਹਿਬ ਦਾ ਆਦੇਸ਼ ਹੈ, ਅਕਾਲ ਤਖਤ ਸਾਹਿਬ ਦੇ ਆਦੇਸ਼ ਮੁਤਾਬਕ ਹੀ ਕਾਰਵਾਈ ਹੁਣ ਤੱਕ ਹੋਈ ਹੈ ਔਰ ਭਰਤੀ ਹੋਈ ਹੈ ਤੇ ਹੁਣ ਨਵੀਂ ਜਿਹੜੀ ਚੋਣ ਆ ਸਾਹਮਣੇ ਹੈ। ਇਹ ਵੀ ਗੱਲ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਹੈ। ਦੁਨੀਆ ਭਰ 'ਚ ਬੈਠੇ ਪੰਜਾਬੀ ਸਿੱਖ ਭਾਈਚਾਰਾ ਸਾਰੇ ਜਾਣਦੇ ਆ ਕਿ ਗਿਆਨੀ ਹਰਪ੍ਰੀਤ ਸਿੰਘ ਕੌਣ ਹੈ, ਅਕਾਲ ਸਾਹਿਬ ਦੇ ਜਥੇਦਾਰ ਰਹੇ। ਫਿਰ ਇਹ ਵੀ ਗੱਲ ਹੈ ਕਿ 2 ਦਸੰਬਰ ਨੂੰ ਜੋ ਅਕਾਲ ਤਖਤ ਸਾਹਿਬ ਦੀ ਵਸੀਲ ਤੋਂ ਫੈਸਲਾ ਸੁਣਾਇਆ ਗਿਆ, ਵਿਰੋਧੀ ਵੀ ਕਹਿੰਦੇ ਸੀ, ਉਹਨਾਂ ਦੇ ਹਮਾਇਤੀ ਵੀ ਕਹਿੰਦੇ ਰਹੇ, ਆਖਦੇ ਰਹੇ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਉਸ ਮਾਮਲੇ 'ਚ ਅਹਿਮ ਭੂਮਿਕਾ ਨਿਭਾਈ ਹੈ। ਹੁਣ ਵਿਰੋਧੀਆਂ ਵੱਲੋਂ ਇਹ ਵੀ ਕਿਹਾ ਜਾਂਦਾ ਦੇਖੋ ਜੀ ਕਿ ਜਥੇਦਾਰ ਅਕਾਲ ਤਖਤ ਸਾਹਿਬ ਰਹੇ ਆ, ਦੂਜੇ ਪਾਸੇ ਕਹਿੰਦੇ ਹੁਣ ਇਹ ਸ਼੍ਰੋਮਣੀ akalidal ਦੇ ਪ੍ਰਧਾਨ ਬਣ ਗਏ ਆ, ਆਪ ਹੀ ਜਥੇਦਾਰ ਤੇ ਆਪ ਹੀ ਪ੍ਰਧਾਨ। ਪਰ ਮੈਂ ਦਰਸ਼ਕਾਂ ਨਾਲ ਕੁਝ ਨਾਂ ਜ਼ਰੂਰ ਪੰਥਕ ਸਾਂਝੇ ਕਰਨੇ ਚਾਹਾਂਗਾ। ਸ਼੍ਰੋਮਣੀ akalidal ਦਾ ਇੱਕ ਐਸਾ ਜ਼ਬਰਦਸਤ ਪਿਛੋਕੜ ਹੈ ਜਿਹਦੇ 'ਚ ਕਿੰਨੇ ਹੀ ਆਗੂ ਹੋਏ ਆ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਰਹੇ ਆ ਔਰ ਸ਼੍ਰੋਮਣੀ akalidal ਦੇ ਪ੍ਰਧਾਨ ਵੀ ਰਹੇ ਆ, ਜਿਨ੍ਹਾਂ 'ਚ ਪਿਛਲੇ ਸਮਿਆਂ 'ਚ ਜਥੇਦਾਰ ਅਛਰ ਸਿੰਘ, ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਰਹੇ ਔਰ ਸ਼੍ਰੋਮਣੀ akalidal ਦੇ ਪ੍ਰਧਾਨ ਵੀ ਰਹੇ। ਫਿਰ ਜਥੇਦਾਰ ਮੋਹਨ ਸਿੰਘ ਟੌਹੜਾ ਸ਼੍ਰੋਮਣੀ akalidal ਦੇ ਪ੍ਰਧਾਨ ਵੀ ਰਹੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਰਹੇ। ਇੱਦਾਂ ਹੀ ਜਥੇਦਾਰ ਊਧਮ ਸਿੰਘ ਨਾਗੋਕੇ ਬਿਲਕੁਲ akalidal ਦੇ ਪ੍ਰਧਾਨ ਤੇ ਨਾਲ ਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਰਹੇ।
ਜੀ।
ਬੜੀਆਂ ਵਧੀਆ ਇੱਦਾਂ ਦੀਆਂ ਐਗਜ਼ਾਮਪਲਸ ਹੈਗੀਆਂ। ਗਿਆਨੀ ਭੁਪਿੰਦਰ ਸਿੰਘ ਹੈੱਡ ਗ੍ਰੰਥੀ ਦਰਬਾਰ ਸਾਹਿਬ ਰਹੇ ਔਰ ਇਸ ਤੋਂ ਇਲਾਵਾ ਜਿਹੜਾ ਅਕਾਲ ਤਖਤ ਦੇ ਜਥੇਦਾਰ ਰਹੇ ਤੇ ਨਾਲ ਹੀ ਰਾਜ ਸਭਾ ਦੇ ਮੈਂਬਰ ਵੀ ਰਹੇ। ਇੱਕ ਸ਼ਾਇਦ ਸਾਡੇ ਦਰਸ਼ਕਾਂ ਨੂੰ ਵੀ ਕਈਆਂ ਨੂੰ ਇਸ ਗੱਲ ਦਾ ਧਿਆਨ ਨਹੀਂ ਹੋਵੇਗਾ, ਪੰਜਾਬ 'ਚ ਗਿਆਨੀ ਗੁਰਮੁਖ ਸਿੰਘ ਮੁਸਾਫਰ ਹੋਏ ਹੈ ਜਿਹੜੇ ਕਿ ਪੰਜਾਬ ਦੇ ਮੁੱਖ ਮੰਤਰੀ ਰਹੇ ਹੈ ਤੇ ਨਾਲ ਹੀ ਉਹ ਅਕਾਲ ਤਖਤ ਸਾਹਿਬ ਦੇ ਆਪਣੇ ਕਿਸੇ ਸਮੇਂ 'ਚ ਜਥੇਦਾਰ ਵੀ ਰਹੇ ਹੈ। ਸੰਤ ਹਰਚੰਦ ਸਿੰਘ ਲੌਂਗੋਵਾਲ ਉਹਦਾ ਕੁਝ ਸਮਾਂ ਪਹਿਲਾਂ ਹੀ ਪ੍ਰਕਾਸ਼ ਸਿੰਘ ਬਾਦਲ ਤੋਂ ਪਹਿਲਾਂ ਪ੍ਰਧਾਨ ਰਹੇ ਹੈ। ਤਾਂ ਸੰਤ ਹਰਚੰਦ ਸਿੰਘ ਲੌਂਗੋਵਾਲ ਜਿਹੜੇ ਕਿ ਦਮਦਮਾ ਸਾਹਿਬ ਦੇ ਜਥੇਦਾਰ ਵੀ ਔਰ ਬਾਅਦ 'ਚ akalidal ਦੇ ਪ੍ਰਧਾਨ ਵੀ। ਸੋ akalidal ਦੀ ਰਵਾਇਤ ਜਾਂ ਪਿਰਤ ਰਹੀ ਹੈ, ਜੋ ਇਹ ਐਲੀਗੇਸ਼ਨ ਇੱਦਾਂ ਦੇ ਲੱਗ ਰਹੇ ਆ ਕਿ ਜੀ ਇਹ ਦੇਖੋ ਜਥੇਦਾਰ ਸੀ ਹੁਣ ਪ੍ਰਧਾਨ ਕਿਵੇਂ ਬਣ ਗਏ। ਅਨੇਕਾਂ ਐਗਜ਼ਾਮਪਲ ਇੱਦਾਂ ਵੱਡੇ ਵੱਡੇ ਹਸਤੀਆਂ ਹੈਗੀਆਂ, ਸ਼ਖਸੀਅਤਾਂ ਹੈਗੀਆਂ ਜਿਨ੍ਹਾਂ ਦੇ ਨਾਂ ਆਉਂਦੇ ਆ ਕਿ ਉਹ ਅਕਾਲ ਤਖਤ ਦੇ ਜਥੇਦਾਰ ਵੀ ਰਹੇ ਔਰ akalidal ਦੇ ਪ੍ਰਧਾਨ ਵੀ ਬਣਦੇ ਰਹੇ ਆ। ਸੋ ਗਿਆਨੀ ਹਰਪ੍ਰੀਤ ਸਿੰਘ ਲੱਗਦਾ ਹੈ ਕਿ ਵੱਡੀ ਚੁਣੌਤੀ ਬਣ ਕੇ ਸ਼੍ਰੋਮਣੀ akalidal ਲਈ ਔਰ ਖਾਸ ਤੌਰ 'ਤੇ ਸੁਖਬੀਰ ਸਿੰਘ ਬਾਦਲ ਲਈ ਉੱਭਰ ਕੇ ਸਾਹਮਣੇ ਆ ਰਿਹਾ। ਸ਼ਾਇਦ ਜੇ ਹੋਰ ਕੋਈ ਜਥੇਦਾਰ ਦੀ ਥਾਂ ਤੇ ਹੋਰ ਸ਼੍ਰੋਮਣੀ akalidal ਦਾ ਪ੍ਰਧਾਨ ਬਣਦਾ, ਨਵੇਂ akalidal ਦਾ, ਤਾਂ ਇਹ ਸ਼ਾਇਦ ਸਥਿਤੀ ਇੱਦਾਂ ਦੀ ਨਾ ਬਣਦੀ, ਕਿਉਂਕਿ ਉਹਨਾਂ ਕੋਲੇ ਕਾਫੀ ਪੁਰਾਣੀਆਂ ਹਸਤੀਆਂ ਜਿਨ੍ਹਾਂ 'ਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੈ, ਖੁਦ ਵਡਾਲਾ ਸਾਹਿਬ ਆਪ ਨੇ, ਬੀਬੀ ਜਗੀਰ ਕੌਰ ਹੈ, ਇਹਦੇ ਹੋਰ ਕਈ ਨਾਂ ਹੈਗੇ ਆ। ਇਹ ਉਹਨਾਂ ਨਾਵਾਂ 'ਚੋਂ ਕਿਸੇ ਨੂੰ ਉਹਨਾਂ ਨੇ ਆਖਰ ਸਾਰਿਆਂ ਦੀ ਸਹਿਮਤੀ ਨਾਲ ਇਹ ਵੀ ਕਿਹਾ ਕਿ ਸਰਬਸੰਮਤੀ ਨਾਲ ਹੀ ਜਥੇਦਾਰ ਹਰਪ੍ਰੀਤ ਉਹਨਾਂ ਨੂੰ ਮੌਕਾ ਦਿੱਤਾ ਗਿਆ। ਔਰ ਦੂਜੀ ਗੱਲ ਜਿਹੜੀ ਹੈਗੀ ਆ, ਉਹਨਾਂ ਨੇ ਬਕਾਇਦਾ ਪਾਰਟੀ ਨੂੰ ਵਿਧੀ ਵਿਧਾਨ ਮੁਤਾਬਕ ਉਹਨਾਂ ਕੁਝ ਮੁੱਦੇ ਵੀ ਰੱਖੇ ਆ। ਜਦੋਂ ਬੋਲ ਰਹੇ ਸੀ ਉੱਥੇ ਜਨਰਲ ਹਾਊਸ ਦੇ ਵਿੱਚ ਤਾਂ ਉਹਨਾਂ ਨੇ ਕਿਹਾ ਗਿਆ ਕਿ ਨੌਕਰੀਆਂ ਦੇ ਮਾਮਲੇ 'ਚ ਉਹਨਾਂ ਨੇ ਕੋਈ ਨਿਵੇਕਲੀ ਗੱਲ ਕੀਤੀ ਹੈ। ਉਹ ਕਹਿੰਦੇ ਜਿਹੜੇ ਪੰਜਾਬੀ ਹੈਗੇ ਆ, ਪੰਜਾਬ ਵਾਲੇ ਆ, ਨੌਕਰੀ ਉਹਨਾਂ ਨੂੰ ਮਿਲਣੀ ਚਾਹੀਦੀ ਹੈ, ਇਹ ਨਹੀਂ ਕਿ ਜਿਹੜੇ ਬਾਹਰੋਂ ਆ ਕੇ ਪੰਜਾਬ 'ਚ ਨੌਕਰੀਆਂ ਲੈਣ। ਸਾਡੇ ਬੱਚੇ ਕਹਿੰਦੇ ਸਾਡਾ ਭਵਿੱਖ ਤਾਂ ਬਾਹਰ ਜਾ ਰਿਹਾ ਤੇ ਬਾਹਰਲੇ ਆ ਕੇ ਇੱਥੇ ਨੌਕਰੀਆਂ ਲਈ ਜਾਂਦੇ ਆ। ਇਹ ਗੱਲ ਉਹਨਾਂ ਨੇ ਕੀਤੀ। ਪੰਜਾਬ ਦੇ ਵਿਕਾਸ ਦੀ ਗੱਲ ਕੀਤੀ, ਆਰਥਿਕਤਾ ਦੀ ਗੱਲ ਕੀਤੀ। ਇੱਕ ਜਿਹੜੀ ਫੌਰੀ ਤੌਰ ਤੇ ਮੁੱਦਾ ਹੈ ਉਹਨਾਂ ਨੇ ਉਹ ਵੀ ਨਹੀਂ ਛੱਡਿਆ। ਉਹਨਾਂ ਨੇ ਕਿਹਾ ਕਿ ਲੈਂਡ ਪੂਲਿੰਗ ਪਾਲਿਸੀ ਤੇ ਕਹਿੰਦੇ ਸਾਡੀ ਚੋਣ ਨਿਬੜਦੇ ਹੀ ਸਭ ਤੋਂ ਪਹਿਲਾ ਏਜੰਡਾ ਹੋਏਗਾ ਲੈਂਡ ਪੂਲਿੰਗ ਜਿਹੜੀ ਪਾਲਿਸੀ ਹੈ ਉਹਦੇ ਖਿਲਾਫ ਝੰਡੇ ਬੁਲੰਦ ਕੀਤੇ ਜਾਣਗੇ।
ਜੀ।
ਸੋ ਇਸ ਸਥਿਤੀ 'ਚ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ 'ਚ akalidal ਨੂੰ ਅੱਗੇ ਪੰਥ ਨੇ ਫੈਸਲਾ ਕਰਨਾ ਹੈ, ਪੰਜਾਬੀਆਂ ਨੇ ਫੈਸਲਾ ਕਰਨਾ ਹੈ ਕਿਸ ਨੂੰ ਹਮਾਇਤ ਦਿੰਦੇ ਹੈ। ਜਾਣੀ ਜਿਹੜਾ ਸ਼੍ਰੋਮਣੀ akalidal ਜਿਹਦੀ ਅਗਵਾਈ ਸੁਖਬੀਰ ਸਿੰਘ ਬਾਦਲ ਕਰ ਰਹੇ ਹੈ, ਜੇ ਕਿ ਸਰਕਾਰ ਨਾਲ ਚੁਣੌਤੀ ਦਾ ਸਾਹਮਣਾ ਕਰ ਰਹੇ ਸੀ ਮੁੱਖ ਮੰਤਰੀ ਭਗਵੰਤ ਮਾਨ, ਜੇ ਆਪਾਂ ਕਹੀਏ ਕਿ ਪਾਣੀ ਪੀ ਪੀ ਕੇ ਕੋਸਦੇ ਆ ਸੁਖਬੀਰ ਬਾਦਲ ਨੂੰ ਤੇ ਬਿਕਰਮ ਮਜੀਠੀਆ ਨੂੰ। ਹੁਣ ਇੱਕ ਨਵੀਂ ਚੁਣੌਤੀ ਘਰ ਚੋਂ ਜਿਹੜੀ ਉੱਠੀ ਹੈ, ਵੱਖਰੇ ਤੌਰ ਤੇ ਪਲੇਟਫਾਰਮ ਦੇਖਦੇ ਹਾਂ ਇਹ ਚੁਣੌਤੀ ਦਾ ਕਿਵੇਂ ਸਾਹਮਣਾ ਕਰਨਗੇ। ਜੀ।
ਸੋ ਨਾਲ ਹੀ ਗੱਲ ਕਰਦੇ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਜਿੱਥੇ ਪਟਿਆਲੇ ਦੇ ਵਿੱਚ ਇੱਕ ਵੱਡਾ ਪ੍ਰਦਰਸ਼ਨ ਕੀਤਾ ਜਾ ਰਿਹਾ ਜੀ ਲੈਂਡ ਪੂਲਿੰਗ ਨੂੰ ਲੈ ਕੇ, ਉੱਥੇ ਹੀ ਦੂਜੇ ਪਾਸੇ ਉਹ ਕਹਿੰਦੇ ਮੈਂ ਜ਼ਿਕਰ ਕਰਨਾ ਨਹੀਂ ਸੀ ਪਰ ਮੈਨੂੰ ਕਰਨਾ ਪੈਣਾ। ਜਿਹੜੀ ਪੰਜ ਮੈਂਬਰੀ ਕਮੇਟੀ ਵੱਲੋਂ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾਇਆ ਗਿਆ, ਕਹਿੰਦੇ ਸਾਡੇ ਖਿਲਾਫ ਇੱਕ ਵੱਡੀ ਸਾਜ਼ਿਸ਼ ਚੱਲੀ ਜਾ ਰਹੀ ਸੀ। ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਕਹਿੰਦੇ ਬਾਦਲ ਪਰਿਵਾਰ ਨੂੰ akalidal ਤੋਂ ਵੱਖ ਕਰ ਦਿਓ ਤੇ ਇਹਨਾਂ ਦਾ ਕਬਜ਼ਾ ਹਟ ਜਾਏਗਾ, ਪਰ ਅਸੀਂ ਝੁਕਣ ਵਾਲੇ ਕਹਿੰਦੇ ਨਹੀਂ ਆ, ਨਾ ਬਾਦਲ ਸਾਹਿਬ ਝੁਕਣ ਵਾਲੇ ਸੀ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸੁਰਜੀਤ ਸਿੰਘ ਰੱਖੜਾ, ਉਹਨਾਂ ਇੱਕ ਚਾਲ ਚੱਲੀ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਕੋਲੇ ਗਏ, ਕਹਿੰਦੇ ਜੀ ਹਰਪ੍ਰੀਤ ਸਿੰਘ ਕਹਿੰਦੇ ਚਿੱਠੀ ਦਿਓ ਲਿਖ ਕੇ। ਕਿੰਨੀ ਕੁ ਸੱਚਾਈ ਲੱਗਦੀ ਉਹਨਾਂ ਬਿਆਨਾਂ ਨੂੰ ਲੈ ਕੇ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਅੱਜ ਇਲਜ਼ਾਮ ਲਗਾਏ ਗਏ ਨੇ ਜੀ?
ਦੇਖੋ, ਇਲਜ਼ਾਮ ਦੀ ਸੱਚਾਈ ਤਾਂ ਆਪਾਂ ਤੱਥ ਜਿਹੜੇ ਹੈਗੇ ਆ ਉਹਦੇ ਮੁਤਾਬਕ ਇਹ ਬੀਇੰਗ ਏ ਜਰਨਲਿਸਟ ਆਪਾਂ ਦੇ ਕਮੈਂਟ ਜ਼ਰੂਰ ਕਰ ਸਕਦੇ ਹਾਂ। ਉਹ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਅੱਜ ਜਿਹੜੀ ਪਟਿਆਲਾ 'ਚ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਇੱਕ ਰੈਲੀ ਰੱਖੀ ਸੀ, ਇਹ ਠੀਕ ਹੈ ਕਿ ਉਸ ਪਾਲਿਸੀ ਦੇ ਉੱਤੇ ਵੀ ਉਹਨਾਂ ਵੱਲੋਂ ਅਟੈਕ ਕੀਤਾ ਗਿਆ, ਬੋਲਿਆ ਗਿਆ, ਪਰ ਮੈਂ ਕਹਾਂਗਾ ਕਿ ਜਿਹੜਾ ਮੇਨ ਏਜੰਡਾ ਸੀਗਾ ਉਹ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਤੇ ਚਲਾ ਗਿਆ ਸਾਰਾ।
ਜੀ।
ਜਿਹੜੇ ਵੀ ਬੁਲਾਰੇ ਆਏ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਸਮਝੀ ਕਿ ਤਦ ਤੱਕ ਉਹਦਾ ਭਾਸ਼ਣ ਮੁਕੰਮਲ ਨਹੀਂ ਹੋਏਗਾ ਜਦ ਤੱਕ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਉਹ ਚਾਰ ਗੱਲਾਂ ਕਹਿ ਨਹੀਂ ਲੈਂਦੇ। ਜਿੱਦਾਂ ਤੁਸੀਂ ਸੁਖਬੀਰ ਬਾਦਲ ਦੀ ਗੱਲ ਕਰ ਹੀ ਦਿੱਤੀ ਹੈ ਉਹਨਾਂ ਕਿ ਮੈਂ ਝੁਕਣ ਵਾਲਾ ਨਹੀਂ। ਸਹੀ ਕਿਹਾ, ਜੇ ਝੁਕਣ ਵਾਲੇ ਹੁੰਦੇ ਤਾਂ ਫਿਰ akalidal ਦੀ ਪ੍ਰਧਾਨਗੀ ਪਹਿਲੇ ਦਿਨ ਹੀ ਛੱਡ ਜਾਂਦੇ। ਇਹ ਗੱਲ ਤਾਂ ਸਾਫ਼ ਹੈ ਕਿ ਉਹਨਾਂ ਨੇ ਚਾਹੇ ਜੋ ਵੀ ਤਰੀਕਾ ਅਪਣਾਇਆ, ਉਹ akalidal ਦੇ ਪ੍ਰਧਾਨ ਪਹਿਲਾਂ ਵੀ ਸੀ, ਕੁਝ ਦੇਰ ਦੀ ਵਿੱਚ ਦੀ ਪਿੱਛੇ ਹਟੇ, ਉਦੋਂ ਵੀ ਜ਼ਿੰਮੇਵਾਰੀ ਉਹਨਾਂ ਦੀ ਪ੍ਰਧਾਨ ਵਾਲੀ ਨਿਭਾਉਂਦੇ ਰਹੇ ਆ ਤੇ ਹੁਣ ਤਾਂ ਬਕਾਇਦਾ akalidal ਦੇ ਪ੍ਰਧਾਨ ਹਨ ਹੀ। ਪਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਤੇ ਤਿੱਖੇ ਸ਼ਬਦੀ ਹਮਲੇ ਜਿਹੜੇ ਹੈਗੇ ਆ ਉਸ ਰੈਲੀ 'ਚ ਕੀਤੇ ਗਏ। ਜਿਹੜੇ ਵੀ ਕੱਦਾਵਰ ਅਕਾਲੀ ਆਗੂ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠਾਂ ਬੋਲੇ, ਇੱਕ ਤਾਂ ਉਹਨਾਂ ਜਿੱਦਾਂ ਕਹੀ ਆ ਗੱਲ, ਤੁਸੀਂ ਸਿੱਧੇ ਤੌਰ ਤੇ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਕੋਈ ਕਹਿੰਦੇ ਆ ਕਿ ਜੀ ਸਾਡੇ ਕੋਲੇ ਸਬੂਤ ਹੈ, ਵੀਡੀਓਜ਼ ਹੈਗੀਆਂ ਕਿ ਇਹ ਤਾਂ ਜੀ ਜਿਹੜੇ ਕੇਂਦਰ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਉਹਨਾਂ ਨਾਲ ਸਿੱਧੀ ਗੱਲਬਾਤ ਹੈ। ਕੋਈ ਕਹਿੰਦੇ ਭਾਜਪਾ ਨਾਲ ਮਿਲੇ ਹੋਏ ਹੈ, ਕੋਈ ਕਹਿ ਰਿਹਾ ਕਿ ਜੀ akalidal ਨੂੰ ਤਬਾਹ ਕਰਨ ਦੀ ਸਾਜ਼ਿਸ਼ ਹੈ, akalidal ਨੂੰ ਤੋੜਨ ਦੀ ਸਾਜ਼ਿਸ਼ ਹੈ। ਕਹਿੰਦੇ ਸਾਜ਼ਿਸ਼ ਹੁਣ ਨੰਗੀ ਹੋ ਗਈ ਹੈ, ਸਾਹਮਣੇ ਆ ਗਈ ਹੈ ਸਾਰਿਆਂ ਦੇ। ਯਾਨੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਤੇ ਲੈ ਕੇ ਬਾਕੀਆਂ ਬਾਰੇ ਵੀ ਗੱਲ ਕੀਤੀ ਹੋਏਗੀ। ਖੈਰ ਮੇਨ ਫੋਕਸ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਤੇ ਰੱਖਿਆ। ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਇਸ ਤੋਂ ਪਹਿਲਾਂ ਜਦੋਂ ਪ੍ਰਧਾਨਗੀ ਦਾ ਅਹੁਦਾ ਸੰਭਾਲਣ ਵੇਲੇ ਉਹਨਾਂ ਨੇ ਗੱਲ ਕਹੀ, ਕਹਿੰਦੇ ਦੇਖੋ ਜੀ ਜਿਹੜਾ ਹੈਗਾ ਜੇ ਮੈਨੂੰ ਜਥੇਦਾਰੀ ਤੋਂ ਨਾ ਹਟਾਉਂਦੇ ਤਾਂ ਸ਼ਾਇਦ ਮੈਂ ਅੱਜ akalidal ਦਾ ਪ੍ਰਧਾਨ ਨਾ ਬਣਦਾ। ਯਾਨੀ ਉਹ ਕਹਿੰਦੇ ਸੁਖਬੀਰ ਸਿੰਘ ਬਾਦਲ ਨੂੰ ਕਿ ਤੁਸੀਂ ਮੈਨੂੰ ਜਥੇਦਾਰੀ ਤੋਂ ਲਾਂਭੇ ਕੀਤਾ ਤੇ akalidal ਦੀ ਪ੍ਰਧਾਨਗੀ ਦਾ ਮੌਕਾ ਦਿੱਤਾ। ਸੋ ਇਹ ਉਹਨਾਂ ਦਾ ਆਪਣਾ ਨਜ਼ਰੀਆ ਹੈ। ਦੂਜੇ ਪਾਸੇ ਸੁਖਬੀਰ ਬਾਦਲ ਉਹਨਾਂ ਨੇ ਲਗਾਤਾਰ ਉਹਨਾਂ ਦੀ ਪੂਰੀ ਟੀਮ ਨੇ, ਪਾਰਟੀ ਨੇ ਇਸ ਗੱਲ ਤੇ ਫੋਕਸ ਕੀਤਾ ਹੈ ਕਿ ਭਾਜਪਾ ਨਾਲ ਰਲੇ ਹੋਏ ਹੈ, ਕੇਂਦਰ ਨਾਲ ਰਲੇ ਹੋਏ ਹੈ ਔਰ ਜਿਹੜਾ ਹੈਗਾ akalidal ਨੂੰ ਤਬਾਹ ਕਰਨ ਲਈ ਇਹ ਸਾਰੀ ਨੀਤੀ ਜਾਂ ਸਾਜ਼ਿਸ਼ ਜਿਹੜੀ ਹੈਗੀ ਹੈ ਘੜੀ ਜਾ ਰਹੀ ਹੈ। ਜੀ
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਸੰਗਰੂਰ ਦੇ ਵਿੱਚ ਪਹੁੰਚਦੇ ਨੇ ਤੇ ਸੰਗਰੂਰ ਦੇ ਲੋਕਾਂ ਨੂੰ ਇੱਕ ਵੱਡਾ ਤੋਹਫਾ ਦਿੰਦੇ ਨੇ ਸਕੂਲ ਆਫ ਐਮੀਨੈਂਸ ਨੂੰ ਲੈ ਕੇ। ਹਰ ਵਾਰ ਦੀ ਤਰ੍ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਭਾਸ਼ਣ ਸ਼ੁਰੂ ਕਰਦੇ ਕਰਦੇ ਫਿਰ ਬਾਦਲ ਪਰਿਵਾਰ ਵੱਲ ਚਲੇ ਜਾਂਦੇ ਨੇ ਤੇ ਅੱਜ ਵੀ ਉਹਨਾਂ ਵੱਲੋਂ ਵਿਰੋਧੀਆਂ ਦੇ ਉੱਤੇ, ਬਾਦਲ ਪਰਿਵਾਰ ਦੇ ਉੱਤੇ ਕਈ ਨਿਸ਼ਾਨੇ ਸਾਧੇ ਨੇ ਜੀ।
ਬਿਲਕੁਲ ਸਹੀ ਕਹਿ ਰਿਹਾ। ਮੈਂ ਕਹਾਂਗਾ ਕਿ ਵੀ ਅੱਜ ਦਾ ਜਿਹੜਾ ਦਿਨ ਸੀ ਉਹ akalidal ਦੇ ਘਮਸਾਨ ਦਾ ਦਿਨ ਸੀ। ਚਾਹੇ ਤਾਂ ਪਟਿਆਲੇ ਦੀ ਰੈਲੀ ਦੀ ਆਪਾਂ ਗੱਲ ਕਰਦੇ ਹਾਂ, ਚਾਹੇ ਅੰਮ੍ਰਿਤਸਰ ਜਿਹੜਾ ਜਨ ਹਾਊਸ ਹੋਇਆ ਉਹਦੀ ਗੱਲ ਕਰ ਲਓ, ਇਸੇ ਤਰੀਕੇ ਨਾਲ ਸੰਗਰੂਰ 'ਚ ਇੱਥੇ ਮੁੱਖ ਮੰਤਰੀ ਭਗਵੰਤ ਮਾਨ ਉਹਨੇ ਸੰਬੋਧਨ ਕਰਦੇ ਆ, ਸਭ ਜਗ੍ਹਾ ਤੇ akalidal ਦੀ ਗੱਲ ਤਾਂ ਹੋਈ ਹੋਈ ਹੈ। ਟਿਕਾ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ akalidal ਦੀ ਜਿਹੜੀ ਮੌਜੂਦਾ ਲੀਡਰਸ਼ਿਪ ਹੈ, ਸੁਖਬੀਰ ਬਾਦਲ, ਬਿਕਰਮ ਮਜੀਠੀਆ, ਉਹਨਾਂ ਤੇ ਹਮਲੇ ਕੀਤੇ ਹੈ। ਕਹਿੰਦੇ ਦੇਖੋ ਪੰਜਾਬੀਆਂ ਨੇ ਇਹਨਾਂ ਨੂੰ ਨਕਾਰਤਾ ਤੇ ਹੁਣ ਕਹਿੰਦੇ ਹੱਥ ਜੋੜਦੇ ਫਿਰਦੇ ਆ, ਕਹਿੰਦੇ ਮੇਥੋਂ ਗਲਤੀ ਹੋ ਗਈ ਹੈ, ਮੈਨੂੰ ਮਾਫ ਕੀਤਾ ਜਾਵੇ, ਸਾਰੇ ਵਾਪਸ ਆ ਜਾਣ। ਇਹਨਾਂ ਨੂੰ ਵਾਪਸ ਆਉਣ ਕੌਣ ਲੱਗਿਆ? ਕਹਿੰਦੇ ਤੁਸੀਂ ਭੇਜਿਆ ਹੀ ਉਹਨਾਂ ਨੂੰ ਸੀ, ਆਪ ਹੀ ਤਾਂ ਉਹਨਾਂ ਨੂੰ ਬਾਹਰ ਭੇਜਿਆ, ਹੁਣ ਵਾਪਸ ਕਿਉਂ ਆਉਣਗੇ? ਤੇ ਨਾ ਹੀ ਪੰਜਾਬੀ ਉਹਨਾਂ ਨੂੰ ਕਹਿੰਦੇ ਹੁਣ ਮੁੜ ਕੇ ਗਲ ਨਾਲ ਲਾਉਣ ਲੱਗੇ ਆ। ਜੇ ਪੰਜਾਬ ਦੀ ਗੱਲ ਕਰਦੇ ਆ, ਉਹ ਕਹਿੰਦੇ ਸੜਕਾਂ ਤੇ, ਕਹਿੰਦੇ ਦੇਖੋ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਆਪਣਾ ਤਰੀਕਾ ਗੱਲ ਕਹਿਣ ਦਾ, ਕਹਿੰਦੇ ਸੁਖਬੀਰ ਸਿੰਘ ਬਾਦਲ ਕਹਿੰਦੇ ਤੁਸੀਂ ਸੜਕਾਂ ਤੇ ਜਾਂਦੇ ਹੋ, ਚਾਰ ਚੁਫੇਰੇ ਕਹਿੰਦੇ ਦੇਖੋ ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ ਦਾ ਹੀ ਸਾਰਾ ਕੁਝ ਹੋਇਆ। ਤਾਂ ਜਵਾਬ 'ਚ ਕੀ ਕਹਿੰਦੇ ਆ ਮੁੱਖ ਮੰਤਰੀ ਭਗਵੰਤ ਮਾਨ? ਕਹਿੰਦੇ ਦੇਖੋ ਜੀ ਹੋਇਆ ਕੀ ਹੈ, ਚਾਰ ਚੁਫੇਰੇ ਨਿਗਾਹ ਮਾਰ ਕੇ ਦੇਖੋ, ਕੋਈ ਹੋਟਲ, ਕੋਈ ਢਾਬਾ, ਕੋਈ ਹਵੇਲੀ ਛੱਡੀ ਨਹੀਂ ਜਿਨ੍ਹਾਂ ਤੇ akalidal ਨੇ ਕਬਜ਼ਾ ਨਾ ਕੀਤਾ ਹੋਵੇ। ਫਿਰ ਨਸ਼ੇ ਦੇ ਮੁੱਦੇ ਤੇ ਤਾਂ ਬੜਾ ਟਿਕਾ ਕੇ ਗੱਲ ਕਰਦੇ ਆ ਔਰ ਸਿੱਧੇ ਤੌਰ ਤੇ ਬਿਕਰਮ ਮਜੀਠੀਆ ਤੱਕ ਜਦ ਤੱਕ ਗੱਲ ਚਲੀ ਨਹੀਂ ਜਾਂਦੀ ਤਦ ਤੱਕ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਹੈ ਉਸ ਗੱਲ ਤੋਂ ਪਿੱਛੇ ਨਹੀਂ ਹਟਦੇ। ਉਹ ਕਹਿੰਦੇ ਦੇਖੋ ਜੀ ਨਾਭਾ ਦੀ ਜੇਲ੍ਹ 'ਚ ਬਚਾਇਆ, ਨਸ਼ਾ ਤਸਕਰਾਂ ਦੀ ਗੱਲ ਕਰਦੇ ਆ, ਪੰਜਾਬ ਨੂੰ ਨਸ਼ਾ ਤਸਕਰਾਂ ਤੋਂ ਬਚਾਉਣ ਦੀ ਗੱਲ ਕਰਦੇ ਆ, ਪਰ ਨਾਲ ਦੀ ਨਾਲ ਹੀ congress ਨੂੰ ਵੀ ਤਕੜੇ ਰਗੜੇ ਲਾਉਂਦੇ ਨਜ਼ਰ ਆਉਂਦੇ ਆ ਕਿ congress ਵੀ ਵੱਡੀ ਫੁੱਟ ਹੈ ਜੀ, ਦੇਖੋ ਉਹਨਾਂ 'ਚ ਵੀ ਆਪਸ ਵਿੱਚ ਬਣਦੀ ਨਹੀਂ ਤੇ ਗੱਲਾਂ ਕਰਦੇ ਆ ਰਾਜ ਭਾਗ ਲੈਣ ਦੀ। ਕਹਿੰਦੇ ਸਾਰੀ ਲੜਾਈ ਸੱਤਾ ਦੀ ਲੜਾਈ ਹੈ। ਜਾਣੀ ਇਹ ਠੀਕ ਹੈ ਕਿ ਉੱਥੇ ਸਿੱਖਿਆ ਦੇ ਮੁੱਦੇ ਨੂੰ ਲੈ ਕੇ ਉਹਨਾਂ ਨੇ ਕੈਂਸਰ ਦੀ ਵੀ ਗੱਲ ਕੀਤੀ ਕਿ ਪੰਜਾਬ 'ਚ ਕੈਂਸਰ ਦਾ ਵੱਡਾ ਪ੍ਰਕੋਪ ਹੈਗਾ, ਉਸ ਦੀ ਮੁਹਿੰਮ ਦੀ ਗੱਲ ਕੀਤੀ। ਉੱਥੇ ਇੱਕ ਸਮਾਜ ਸੇਵੀ ਵੀ ਆਇਆ ਸੀ, ਉਹਨੇ ਜਿਹੜਾ ਕੈਂਸਰ ਦੇ ਇਲਾਜ ਦੇ ਲਈ ਜਿਹੜੀਆਂ ਗੱਡੀਆਂ ਚਲਾਈਆਂ ਉਹਨਾਂ ਨੂੰ ਹਰੀ ਝੰਡੀ ਦਿੱਤੀ, ਉਹ ਸਾਰੇ ਮੁੱਦਿਆਂ ਤੇ ਗੱਲ ਕੀਤੀ। ਪਰ ਮੁੱਖ ਏਜੰਡਾ ਤੇ ਮੁੱਖ ਮੁੱਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਵਿਰੋਧੀ ਧਿਰਾਂ ਨੂੰ ਟਿਕਾ ਕੇ ਰਗੜੇ ਲਾਏ, ਜਿਨ੍ਹਾਂ ਦੇ congress ਵੀ ਸ਼ਾਮਲ ਹੈ, akalidal ਤਾਂ ਹੈ ਹੀ ਹੈ। ਜੀ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਪੰਜਾਬ ਦੇ ਵਿੱਚ aamadmiparty ਦਾ ਸਾਲ ਡੇਢ ਸਾਲ ਦਾ ਸਮਾਂ ਰਹਿ ਗਿਆ, ਪਰ ਧਰਨੇ ਮੁਜ਼ਾਹਰੇ ਲੱਗਣੇ ਲਗਾਤਾਰ ਸ਼ੁਰੂ ਹੋਏ ਨੇ ਜੀ, ਹੋ ਵੀ ਰਹੇ ਨੇ। ਬਿਜਲੀ ਕਾਮੇ ਜਿਹੜੇ ਹੜਤਾਲ ਤੇ ਚਲੇ ਗਏ ਨੇ, ਪਹਿਲਾਂ PRTC ਦੇ ਜਿਹੜੇ ਮੁਲਾਜ਼ਮ ਸੀ ਉਹ ਹੜਤਾਲ ਤੇ ਚਲੇ ਗਏ ਨੇ। ਕਿੱਦਾਂ ਸਥਿਤੀ ਬਣਦੀ ਜਾ ਰਹੀ ਹੈ ਪੰਜਾਬ ਦੇ ਵਿੱਚ ਜੀ?
ਦੇਖੋ ਪਿਛਲੇ ਦਿਨਾਂ 'ਚ ਰੋਡਵੇਜ਼ ਕਾਮਿਆਂ ਨੇ ਹੜਤਾਲ ਦਾ ਸੱਦਾ ਦਿੱਤਾ ਸੀ, ਉਹ ਗੱਲਬਾਤ ਕਰਕੇ ਚਲੋ ਹੜਤਾਲ ਦਾ ਮਾਮਲਾ ਨਿਪਟਾ ਲਿਆ ਗਿਆ, ਕਿਉਂਕਿ ਰੱਖੜੀ ਵਾਲਾ ਦਿਨ ਸੀ, ਜਿੱਦਣ ਹੜਤਾਲ ਸੀ ਟਲ ਗਈ, ਚੰਗੀ ਗੱਲ ਆ, ਵੱਡਾ ਇੱਕ ਸਮਾਜਿਕ ਦਿਨ ਹੁੰਦਾ ਮੰਨਿਆ ਜਾਂਦਾ।
ਜੀ।
ਹੁਣ ਜਿਹੜਾ ਹੈਗਾ ਬਿਜਲੀ ਕਾਮਿਆਂ ਉਹਨਾਂ ਨੇ ਕਿਹਾ ਕਿ ਸਾਨੂੰ ਤਾਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਅਸੀਂ ਜਦੋਜਹਿਦ ਕਰਦੇ ਆ ਰਹੇ ਹਾਂ, ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ ਤੇ 3 ਦਿਨ ਦੀ ਹੜਤਾਲ ਦਾ ਸੱਦਾ ਦਿੱਤਾ ਉਹਨਾਂ ਨੇ। ਉਹ ਕਹਿੰਦੇ ਚਾਹੇ ਜਿੱਡਾ ਮਰਜ਼ੀ ਬਿਜਲੀ 'ਚ ਨੁਕਸ ਪੈ ਜੇ, ਫਾਲਟ ਪੈ ਜੇ, ਅਸੀਂ ਠੀਕ ਕਰਨ ਨਹੀਂ ਜਾਵਾਂਗੇ ਔਰ ਪੰਜਾਬ ਹਨੇਰੇ 'ਚ ਵੀ ਜਾ ਸਕਦਾ। ਪਰ ਹੁਣ ਜਿਹੜੇ ਬਿਜਲੀ ਮੰਤਰੀ ਹੈ ਉਹਨਾਂ ਨੇ ਫੇਰ ਹੁਣ ਇਸ ਗੱਲ ਦੀ ਅਪੀਲ ਕੀਤੀ ਹੈ ਕਿ ਅਸੀਂ ਤੁਹਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਹਾਂ, ਤੁਸੀਂ ਗੱਲਬਾਤ ਦੀ ਮੇਜ਼ 'ਤੇ ਆਓ, ਹੜਤਾਲ ਮਸਲੇ ਦਾ ਕੋਈ ਹੱਲ ਨਹੀਂ। ਦੇਖਣਾ ਹੋਏਗਾ ਕਿ ਰੋਡਵੇਜ਼ ਦੇ ਜਿਹੜੇ ਕਰਮਚਾਰੀ ਹੈ ਜਿਸ ਤਰ੍ਹਾਂ ਗੱਲਬਾਤ ਦੇ ਸੱਦੇ 'ਤੇ ਸਹਿਮਤ ਹੋ ਗਏ ਸੀ, ਕੀ ਜਿਹੜੇ ਬਿਜਲੀ ਕਾਮੇ ਵੀ ਉਹ ਗੱਲਬਾਤ ਦੇ ਸੱਦੇ 'ਤੇ ਸਹਿਮਤ ਹੋਣਗੇ ਜਾਂ ਆਪਣੀ ਹੜਤਾਲ 'ਤੇ ਕਾਇਮ ਰਹਿਣਗੇ? ਜੀ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, rahulgandhi ਵੱਲੋਂ ਜਿੱਥੇ ਇਲੈਕਸ਼ਨ ਕਮਿਸ਼ਨ ਦੇ ਉੱਤੇ ਕਈ ਸਵਾਲ ਖੜ੍ਹੇ ਕੀਤੇ ਗਏ ਨੇ, ਤਾਂ ਅੱਜ ਉਹਦੇ ਰੋਸ ਦੇ ਚੱਲਦੇ ਲੋਕ ਸਭਾ ਦੇ ਬਾਹਰ ਇੱਕ ਪ੍ਰਦਰਸ਼ਨ ਕੀਤਾ ਗਿਆ ਜੀ ਇਲੈਕਸ਼ਨ ਕਮਿਸ਼ਨ ਦੇ ਖਿਲਾਫ ਜੀ।
ਕੌਮੀ ਪੱਧਰ ਤੇ ਦੇਖੋ, ਇਸ ਸਥਿਤੀ ਨੂੰ ਲੈ ਕੇ ਵੱਡਾ ਘਮਸਾਨ ਪਿਆ ਹੋਇਆ। ਇੱਕ ਪਾਸੇ ਤਾਂ ਭਾਰਤੀ ਜਨਤਾ ਪਾਰਟੀ ਲਗਾਤਾਰ rahulgandhi ਜਿਹੜੇ ਵਿਰੋਧੀ ਧਿਰ ਦੇ ਆਗੂ ਆ ਉਹਨਾਂ ਤੇ ਹਮਲਾ ਕਰ ਰਹੀ ਹੈ, ਵੱਖ-ਵੱਖ ਕੇਸ ਬਣਾਏ ਜਾ ਰਹੇ, ਬਹੁਤ ਸਾਰੇ ਗੱਲਾਂ ਮੁੱਦੇ ਜਿਹੜੇ ਹੈਗੇ ਆ ਜਿਹੜੇ rahulgandhi ਨਾਲ ਜੋੜ ਕੇ ਕੀਤੇ ਜਾ ਰਹੇ ਆ। ਪਰ ਜਦੋਂ ਵੋਟਾਂ ਕੱਟਣ ਦਾ ਮਾਮਲਾ ਆਉਂਦਾ, ਖਾਸ ਤੌਰ ਤੇ ਬਿਹਾਰ ਦੀਆਂ ਚੋਣਾਂ ਨੂੰ ਲੈ ਕੇ ਜਿਸ ਕਦਰ 65 ਲੱਖ ਵੋਟਾਂ ਕੱਟੀਆਂ ਗਈਆਂ ਤੇ ਨਾਲ ਹੀ ਪਿਛਲੇ ਦਿਨਾਂ 'ਚ rahulgandhi ਨੇ ਜਿੱਦਾਂ ਪ੍ਰੈਸ ਕਾਨਫਰੰਸ ਕਰਕੇ ਗੱਲ ਕਹੀ ਹੈ ਕਿ ਕਿੱਦਾਂ ਕੁਝ ਸੂਬਿਆਂ ਜਿੱਥੇ congress ਹਾਰੀ ਜਾਂ ਭਾਜਪਾ ਜਿੱਤੀ, ਕਿੱਦਾਂ ਵੋਟਾਂ ਚੋਰੀ ਹੋਈਆਂ, ਐਗਜ਼ਾਮਪਲ ਦਿੱਤੀਆਂ, ਉਹਦੇ ਨਾਲ ਮੀਡੀਆ ਦੇ ਅੰਦਰ, ਪੋਲੀਟੀਕਲ ਸਰਕਲ 'ਚ, ਸਮਾਜਿਕ ਖੇਤਰ 'ਚ ਚੰਗਾ ਹੀ ਘਮਸਾਨ ਪਿਆ ਵਾ। ਹਾਲਾਂਕਿ ਭਾਜਪਾ ਲਗਾਤਾਰ ਜਵਾਬ ਦੇ ਰਹੀ ਹੈ, ਕਹਿ ਰਹੀ ਹੈ ਦੇਖੋ ਜੀ congress ਵਾਲੇ ਹਾਰ ਗਏ ਹੈ, ਹੁਣ ਇਸ ਕਰਕੇ ਇਹੋ ਜਿਹੀਆਂ ਗੱਲਾਂ ਕਰਦੇ ਆ। ਪਰ ਕੁਝ ਇਹੋ ਜਿਹੇ ਨੁਕਤੇ ਵੀ ਉਠਾ ਰਹੇ ਹੈ ਜਿਨ੍ਹਾਂ ਦਾ ਜਵਾਬ ਅਜੇ ਤੱਕ ਭਾਜਪਾ ਵੱਲੋਂ ਨਹੀਂ ਆ ਰਿਹਾ। ਹੁਣ ਸੁਪਰੀਮ ਕੋਰਟ ਦੀ ਆਪਾਂ ਗੱਲ ਕਰੀਏ, ਸੁਪਰੀਮ ਕੋਰਟ ਨੇ ਤਾਂ ਕੋਈ ਇਲੈਕਸ਼ਨ ਨਹੀਂ ਲੜਨੀ ਨਾ। ਸੁਪਰੀਮ ਕੋਰਟ ਤਾਂ ਸਭ ਤੋਂ ਵੱਡੀ ਇੱਕ ਸੰਵਿਧਾਨਕ ਸਾਡੇ ਦੇਸ਼ ਦੀ ਸੰਸਥਾ ਹੈ। ਸੁਪਰੀਮ ਕੋਰਟ ਨੇ ਕੀ ਕਿਹਾ? ਸੁਪਰੀਮ ਕੋਰਟ ਨੇ ਕਿਹਾ ਚੋਣ ਕਮਿਸ਼ਨ ਨੂੰ ਕਿ ਜਿਹੜੀਆਂ 65 ਲੱਖ ਵੋਟਾਂ ਕੱਟੀਆਂ ਗਈਆਂ ਉਹ ਕਿਸ ਆਧਾਰ ਤੇ ਕੱਟੀਆਂ ਗਈਆਂ। ਸੁਪਰੀਮ ਕੋਰਟ ਉਹਨਾਂ ਦੇ ਵੇਰਵੇ ਮੰਗ ਰਿਹਾ ਕਿ ਦੱਸੋ ਤਾਂ ਸਹੀ, ਕੋਈ ਆਧਾਰ ਤਾਂ ਹੋਏਗਾ ਨਾ ਵੋਟਾਂ ਕੱਟਣ ਦਾ। ਦੂਜੇ ਪਾਸੇ ਨਾਲ ਉਹਨਾਂ ਨੇ ਸੁਪਰੀਮ ਕੋਰਟ ਨੇ ਇਹ ਗੱਲ ਵੀ ਕਹਿ ਦਿੱਤੀ ਹੈ ਚੋਣ ਕਮਿਸ਼ਨ ਨੂੰ ਕਿ ਜਿਹਦੀ ਵੋਟ ਕੱਟਣੀ ਹੈ ਉਸ ਤੋਂ ਪਹਿਲਾਂ ਉਹਨੂੰ ਨੋਟਿਸ ਦਿਓ ਔਰ ਦੱਸੋ ਕਿ ਕਿਉਂ ਤੇਰੀ ਵੋਟ ਕੱਟੀ ਜਾ ਰਹੀ ਹੈ। ਕੋਈ ਵਜ੍ਹਾ ਹੋਣੀ ਚਾਹੀਦੀ ਹੈ ਨਾ ਵੋਟ ਕੱਟੇ ਜਾਣ ਲਈ। ਇਹ ਨਹੀਂ ਕਿ 65 ਲੱਖ ਵੋਟਾਂ ਕੱਟੀਆਂ ਗਈਆਂ, ਮੁਲਕ 'ਚ ਇਹਦੇ ਨਾਲ ਕਾਫੀ ਵੱਡੀ ਪੱਧਰ ਤੇ ਤਰਥੱਲੀ ਮੱਚ ਗਈ ਹੈ। ਹੁਣ ਇਹ ਵੀ ਸਹੀ ਹੈ ਕਿ ਭਾਜਪਾ ਚੋਣ ਕਮਿਸ਼ਨ ਦੀ ਹਮਾਇਤ ਤੇ ਆਈ ਵੀ। ਆਪਾਂ ਦੇਖਦੇ ਹਾਂ ਕੇਂਦਰ ਦੀਆਂ ਜਿੱਥੇ ਵੀ ਮੀਟਿੰਗਾਂ ਚੱਲਦੀਆਂ, ਚਾਹੇ ਕੈਬਨਿਟ ਮੰਤਰੀ ਹੈ ਚਾਹੇ ਭਾਜਪਾ ਦੇ ਆਗੂ ਆ, ਉਹ ਲਗਾਤਾਰ ਚੋਣ ਕਮਿਸ਼ਨ ਦੀ ਪਿੱਠ ਤੇ ਆਏ ਆ ਔਰ ਕਹਿ ਰਹੇ ਆ ਕਿ ਵੋਟਾਂ ਦੇਖੋ ਜੀ, ਕਹਿੰਦੇ ਹੁਣ ਜਿਹੜੇ ਉਹ ਸੂਬੇ ਦੇ ਰਹਿਣ ਵਾਲੇ ਲੋਕ ਹੈ, ਜੈਨੂਅਨ ਵੋਟਰ ਹੈ, ਉਹਨਾਂ ਨੂੰ ਵੋਟਾਂ ਪੈਣੀਆਂ ਚਾਹੀਦੀਆਂ ਕਿ ਜਾਂ ਜਿਹੜੇ ਜਾਅਲੀ ਵੋਟਰ ਬਣੇ ਆ ਉਹ ਵੋਟਾਂ ਪਾ ਕੇ ਸਰਕਾਰ ਬਣਾਉਣ। ਸੋ ਭਾਜਪਾ ਦੀ ਕੋਸ਼ਿਸ਼ ਹੈਗੀ ਹੈ ਕਿ ਚੋਣ ਕਮਿਸ਼ਨ ਨੂੰ ਬਚਾਇਆ ਜਾਵੇ, ਪਰ ਜਿੱਦਾਂ ਅੱਜ ਉਹਨਾਂ ਨੇ ਸੰਸਦ ਭਵਨ ਤੋਂ ਮਾਰਚ ਕੀਤਾ ਹੈ, ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਮਾਮਲਾ ਦਬਣ ਵਾਲਾ ਨਹੀਂ ਲੱਗਦਾ, ਕਿਉਂਕਿ ਸੰਸਦ ਵੀ ਲਗਾਤਾਰ ਇਸ ਮੁੱਦੇ ਠੱਪ ਚਲੀ ਆ ਰਹੀ ਹੈ। ਯਾਨੀ ਸੰਸਦ ਦੇ ਅੰਦਰ ਤੇ ਬਾਹਰ ਵਿਰੋਧੀ ਧਿਰਾਂ ਵੋਟ ਚੋਰ ਦੇ ਮਾਮਲੇ ਨੂੰ ਲੈ ਕੇ ਲਗਾਤਾਰ ਲੜਾਈ ਲੜ ਰਹੀਆਂ ਔਰ ਚੋਣ ਕਮਿਸ਼ਨ ਕੋਲੇ ਸਿੱਧੇ ਤੌਰ ਤੇ ਜਵਾਬ ਕੋਈ ਨਹੀਂ। ਦੇਖੋ, ਵਿਰੋਧੀ ਧਿਰਾਂ ਕਹਿੰਦੀਆਂ ਕਿ ਸਾਨੂੰ ਦੱਸੋ ਤਾਂ ਸਹੀ, ਡਿਜੀਟਲ ਸਾਨੂੰ ਇਨਫੋਰਮੇਸ਼ਨ ਦਿਓ ਕਿ ਕਿਹੜੀਆਂ ਵੋਟਾਂ ਕਿਵੇਂ ਕੱਟੀਆਂ ਗਈਆਂ ਤੇ ਕਿਹੜੀਆਂ ਹੈਗੀਆਂ। ਉਲਟਾ ਚੋਣ ਕਮਿਸ਼ਨ rahulgandhi ਨੂੰ ਨੋਟਿਸ ਕੱਢ ਰਿਹਾ, ਕਈ ਸੂਬਿਆਂ ਨੇ ਨੋਟਿਸ ਕੱਢਣੇ ਸ਼ੁਰੂ ਕਰਤੇ ਹੈ। ਹਰਿਆਣੇ ਵਾਲੇ ਨੇ rahulgandhi ਨੂੰ ਨੋਟਿਸ ਕੱਢਤਾ ਚੋਣ ਕਮਿਸ਼ਨ ਨੇ ਕਿ ਦੱਸੋ ਜੀ ਕਿਸ ਆਧਾਰ ਤੇ ਤੁਸੀਂ ਦੋਸ਼ ਲਾ ਰਹੇ ਹੋ, ਬਜਾਏ ਇਸ ਦੇ ਕਿ ਉਹ ਦੇਸ਼ ਦੇ ਲੋਕਾਂ ਸਾਹਮਣੇ ਸ਼ੀਸ਼ਾ ਸਾਫ਼ ਕਰੇ ਚੋਣ ਕਮਿਸ਼ਨ ਕਿ ਆਹ ਵਜ੍ਹਾ ਹੈਗੀ ਹੈ, ਸਾਡੇ ਕੋਲੇ ਸਾਰੇ ਤੱਥ ਹੈ, ਸੱਚਾਈ ਹੈ। ਜਿਹੜਾ ਸਵਾਲ ਪੁੱਛ ਰਿਹਾ ਉਸੇ ਨੂੰ ਨੋਟਿਸ ਜਾ ਰਿਹਾ।
ਪਰ ਜਿਹੜਾ ਅੱਜ ਅੰਦੋਲਨ ਉਹਨਾਂ ਦਿੱਲੀ 'ਚ ਕੀਤਾ, ਵੱਡਾ ਹੰਗਾਮਾ ਕੀਤਾ, ਸੰਸਦ ਦੇ ਅੰਦਰ ਤਾਂ ਚੱਲ ਹੀ ਰਿਹਾ ਸੀ, ਸੰਸਦ ਦੇ ਬਾਹਰ ਜੋ ਅੱਜ ਹੋਇਆ, ਆਉਣ ਵਾਲੇ ਦਿਨਾਂ 'ਚ ਲੱਗਦਾ ਕਿ ਗੱਲ ਛੇਤੀ ਕਿਤੇ ਦਬਣ ਵਾਲੀ ਨਜ਼ਰ ਨਹੀਂ ਆ ਰਹੀ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਬਿਕਰਮ ਮਜੀਠੀਆ ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਵਿਜੀਲੈਂਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਅੱਜ ਮੋਹਾਲੀ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ, ਪਰ ਅੱਜ ਵੀ ਸੁਣਵਾਈ ਟਲ ਗਈ ਹੈ। ਲਗਾਤਾਰ ਸੁਣਵਾਈਆਂ ਟਲਦੀਆਂ ਜਾ ਰਹੀਆਂ ਨੇ ਜੀ।
ਦੇਖੋ, ਸਰਕਾਰ ਕਹਿ ਰਹੀ ਹੈ ਸਿੱਧੇ ਤੌਰ ਤੇ ਕਿ ਸਾਧਨਾਂ ਤੋਂ ਵਧੇਰੇ ਸੰਪਤੀ ਬਣਾਉਣ ਦਾ ਮਾਮਲਾ ਬਿਕਰਮ ਮਜੀਠੀਆ ਦੇ ਉੱਤੇ ਨਸ਼ਾ ਤਸਕਰਾਂ ਦੇ ਦੋਸ਼ ਵੀ ਲੱਗਦੇ ਆ ਉਹਨਾਂ ਦੇ ਬਾਰੇ ਚ ਲੈ ਕੇ, ਪਰ ਜੋ ਕੋਰਟ 'ਚ ਅਦਾਲਤਾਂ 'ਚ ਮਾਮਲਾ ਚੱਲ ਰਿਹਾ, ਸੰਪਤੀ ਜਿਹੜੀ ਹੈਗੀ ਹੈ ਉਹ ਆਪਣੇ ਸਾਧਨਾਂ ਤੋਂ ਵਧੇਰੇ ਬਣਾਉਣ ਦਾ ਮੁੱਦਾ ਬਣਿਆ ਹੋਇਆ। ਉਹ ਲਗਾਤਾਰ ਆਏ ਦਿਨ ਇੱਕ ਦਿਨ ਪੇਸ਼ੀ, ਦੂਜੇ ਦਿਨ ਪੇਸ਼ੀ, ਤੀਜੇ ਦਿਨ ਪੇਸ਼ੀ। ਉਹਦੇ 'ਚ ਹੁਣ ਜਿਹੜੇ ਬਿਕਰਮ ਮਜੀਠੀਆ ਦੇ ਜਿਹੜੇ ਐਡਵੋਕੇਟ ਸਾਹਿਬਾਨ ਹੈ, ਉਹ ਕਹਿੰਦੇ ਜੀ ਕਿਉਂਕਿ ਸਰਕਾਰ ਕੋਲੇ ਤੱਥ ਪੇਸ਼ ਕਰਨ ਨੂੰ ਕੋਈ ਹੈ ਨਹੀਂ, ਬਿਕਰਮ ਮਜੀਠੀਆ ਨੂੰ ਖੱਜਲ ਖੁਆਰ ਕਰਨ ਲਈ ਤਰੀਕ ਤੇ ਤਰੀਕ ਲਈ ਜਾ ਰਹੀ ਹੈ। ਪਰ ਹਾਕਮ ਧਿਰ ਦਾ ਕਹਿਣਾ ਹੈ ਕਿ ਸੱਚਾਈ ਹੈ, ਜਿਹੜੇ ਤੱਥ ਹੈ ਉਹ ਸਾਹਮਣੇ ਆਉਣਗੇ। ਜਿੱਦਾਂ ਆਪਾਂ ਅੱਜ ਵੀ ਗੱਲ ਕਰ ਰਹੇ ਹਾਂ, ਮੁੱਖ ਮੰਤਰੀ ਭਗਵੰਤ ਮਾਨ ਜਿੱਥੇ ਵੀ ਗੱਲ ਕਰਦੇ ਹੈ ਉੱਥੇ ਬਿਕਰਮ ਮਜੀਠੀਆ ਦਾ ਮੁੱਦਾ ਜ਼ਰੂਰ ਛੇੜਦੇ ਹੈ, ਚਾਹੇ ਨਸ਼ਾ ਤਸਕਰ ਦੇ ਤੌਰ ਤੇ ਗੱਲ ਹੋਵੇ, ਚਾਹੇ ਸਾਧਨਾਂ ਤੋਂ ਵਧੇਰੇ ਆਪਣੀ ਸੰਪਤੀ ਬਣਾਉਣ ਦਾ ਮਾਮਲਾ ਹੋਵੇ। ਸੋ ਸਿੱਧੇ ਤੌਰ ਤੇ ਚਾਹੇ ਮਾਮਲਾ ਅਦਾਲਤ ਹੈ ਚਾਹੇ ਅਦਾਲਤ ਤੋਂ ਬਾਹਰ ਹੈ, akalidal ਤੇ ਹਾਕਮ ਧਿਰ ਵੱਲੋਂ ਦੋ ਪੱਧਰ ਤੇ ਲੜਾਈ ਬਿਕਰਮ ਮਜੀਠੀਆ ਜਾਂ akalidal ਦੇ ਮਾਮਲੇ ਨੂੰ ਲੈ ਕੇ ਲੜੀ ਜਾ ਰਹੀ ਹੈ। ਇੱਕ ਤਾਂ ਲੜਾਈ ਹੈਗੀ ਜਿਹੜੀ ਅਦਾਲਤ ਦੇ ਅੰਦਰ, ਅਦਾਲਤ ਨੇ ਫੈਸਲਾ ਕਰਨਾ ਜੋ ਤੱਥ ਰੱਖੇ ਜਾਣੇ ਕੀ ਸਹੀ ਹੈ ਕੀ ਗਲਤ ਹੈ। ਇੱਕ ਲੜਾਈ ਹੈ ਪੋਲੀਟੀਕਲ ਲੜਾਈ ਆਪਾਂ ਬੀਇੰਗ ਏ ਜਰਨਲਿਸਟ ਕਹਿ ਸਕਦੇ ਹਾਂ, ਉਹਦਾ ਫੈਸਲਾ 2-4 ਦਿਨਾਂ 'ਚ ਤਾਂ ਹੋਣ ਵਾਲਾ ਹੈ ਨਹੀਂ। ਉਹ ਤਾਂ 27 ਦੀਆਂ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਉਹਦੇ 'ਚ ਹੀ ਫੈਸਲਾ ਹੋਏਗਾ। punjabi ਮੋਹਰ ਲਾਉਣਗੇ ਕੌਣ ਸਹੀ ਹੈ ਕੌਣ ਗਲਤ ਹੈ। ਜੀ।
ਜੀ, ਸੋ ਗੱਲ ਕਰਾਂਗੇ ਜੀ ਮੌਸਮ ਲੈ ਕੇ। ਪੰਜਾਬ ਦੇ ਵਿੱਚ ਮੌਸਮ ਕਰਵਟ ਲੈਂਦਾ ਹੈ ਨਜ਼ਰ ਆ ਰਿਹਾ ਹੈ, ਕਈ ਥਾਵਾਂ ਤੇ ਮੀਂਹ ਦੇਖਣ ਨੂੰ ਮਿਲਦਾ ਤੇ ਕਿਤੇ ਮੀਂਹ ਨਹੀਂ ਹੁੰਦਾ, ਹੋਰ ਹੀ ਤਰ੍ਹਾਂ ਦਾ ਮੌਸਮ ਹੈ, ਲੋਕੀ ਵੀ ਦੁਵਿਧਾ ਵਿੱਚ ਪਏ ਹੋਏ ਨੇ ਜੀ।
ਦੇਖੋ, ਮੌਸਮ ਨੇ ਕਾਫੀ ਜ਼ਿਆਦਾ ਘਮਸਾਨ ਪਾਇਆ ਵਾ। ਜਿਸ ਤਰੀਕੇ ਨਾਲ ਹਿਮਾਚਲ 'ਚ ਉੱਪਰਲੇ ਪਹਾੜਾਂ 'ਚ ਬਾਰਿਸ਼ ਹੋ ਰਹੀ ਹੈ, ਉਹਦਾ ਕੀ ਦਰਿਆਵਾਂ 'ਚ ਪਾਣੀ ਵੱਧ ਰਿਹਾ, ਦਰਿਆਵਾਂ 'ਚ ਪਾਣੀ ਵੱਧ ਰਿਹਾ, ਤਾਂ ਨਾਲ ਜਿਹੜੇ ਪੰਜਾਬ ਦਾ ਦਰਿਆਵਾਂ ਦੇ ਨਾਲ ਲੱਗਦਾ ਇਹ ਇੱਕ ਹੈ। ਇਹੀ ਤਾਂ ਪੰਜਾਬ ਲਗਾਤਾਰ ਕਹਿੰਦਾ ਆ ਰਿਹਾ ਕਿ ਜਿਹੜਾ ਜਦੋਂ ਤਾਂ ਪਾਣੀ ਲੈਣਾ ਹੁੰਦਾ ਪੰਜਾਬ ਤੋਂ, ਉਦੋਂ ਤਾਂ ਕਦੇ ਅਦਾਲਤਾਂ ਦੇ ਬੂਹੇ, ਕਦੇ ਭਾਖੜਾ ਡੈਮ ਦੇ ਬੋਰਡ ਦੇ ਬੂਹੇ, ਕਦੇ ਕਿਸੇ ਤਰੀਕੇ ਨਾਲ ਕਿ ਪੰਜਾਬ ਧੱਕਾ ਕਰ ਰਿਹਾ। ਹੁਣ ਜਦੋਂ ਪੰਜਾਬ ਦੇ ਦਰਿਆਵਾਂ 'ਚ ਪਾਣੀ ਦਾ ਪੱਧਰ ਉੱਪਰ ਜਾ ਰਿਹਾ ਬਾਰਿਸ਼ਾਂ ਕਾਰਨ, ਹੁਣ ਕੋਈ ਨਹੀਂ ਕਹਿੰਦਾ ਕਿ ਪੰਜਾਬ ਦੀ ਮਦਦ ਤੇ ਆ ਰਹੇ ਹਾਂ। ਸਤਲੁਜ ਦਰਿਆ ਦੀ ਗੱਲ ਕਰ ਲਓ, ਆਪਾਂ ਇਸ ਤਰੀਕੇ ਨਾਲ ਬਿਆਸ ਦਰਿਆ ਦੀ ਗੱਲ ਕਰ ਲਓ, ਸਾਰੇ ਇੱਧਰ ਦੂਜੇ ਪਾਸੇ ਪਟਿਆਲਾ ਵਾਲੇ ਪਾਸੇ, ਮਾਨਸਾ ਵਾਲੇ ਪਾਸੇ ਘੱਗਰ ਦੀ ਗੱਲ ਕਰ ਲਓ, ਸਾਰੇ ਜਿਹੜਾ ਖਤਰੇ ਦੇ ਨੇੜੇ ਤੇੜੇ ਵਗ ਰਹੇ ਹੈ ਜਾਂ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਿਹਾ। ਸੋ ਨੇੜੇ ਤੇੜੇ ਦੇ ਪਿੰਡ ਜਿਹੜੇ ਵਸੇ ਹੋਏ ਆ ਵਸੋਂ ਵਾਲੇ, ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਕੋਈ ਵੀ ਕਿਸੇ ਵੇਲੇ ਖਤਰਾ ਖੜ੍ਹਾ ਹੋ ਸਕਦਾ ਹੈ ਤੇ ਤੁਹਾਨੂੰ ਸਾਵਧਾਨ ਰਹਿਣ ਦੀ ਲੋੜ ਹੈ।
ਬਾਰਿਸ਼ਾਂ ਅਜੇ ਵੀ ਹਟਣ ਦਾ ਨਾਂ ਨਹੀਂ ਲੈ ਰਹੀਆਂ। ਜੇ ਆਉਣ ਵਾਲੇ ਦਿਨਾਂ ਸਥਿਤੀ ਇਹ ਬਣੀ ਰਹੀ ਤਾਂ ਲੱਗਦਾ ਜਿਹੜਾ ਦਰਿਆਵਾਂ 'ਚ ਪਾਣੀ ਦਾ ਪੱਧਰ ਵੱਧ ਰਿਹਾ, ਉਹ ਪੰਜਾਬ ਦੇ ਨੇੜੇ ਤੇੜੇ ਦੇ ਪਿੰਡਾਂ ਲਈ ਖਤਰੇ ਦਾ ਜਿਹੜਾ ਕਾਰਨ ਬਣ ਸਕਦਾ ਔਰ ਖਤਰੇ ਦੀ ਵਜ੍ਹਾ ਬਣ ਸਕਦੀ ਹੈ। ਹੁਣ ਵੀ ਜਿਹੜੇ ਪਿੰਡਾਂ 'ਚ ਆਪਾਂ ਗੱਲ ਕਰਦੇ ਹਾਂ, ਫਾਜ਼ਿਲਕਾ ਦਾ ਖੇਤਰ ਹੈ, ਕੁਝ ਹੋਰ ਖੇਤਰ ਹੈ ਜਿਹੜੇ ਨੀਵੇਂ ਇਲਾਕੇ ਹੈ, ਪਹਿਲਾਂ ਹੀ ਪਾਣੀ ਭਰਿਆ ਔਰ ਕਈ ਇਲਾਕਿਆਂ 'ਚ ਫਸਲਾਂ ਮਾਰੀਆਂ ਵੀ ਜਾ ਚੁੱਕੀਆਂ। ਸਰਕਾਰ ਹਾਲਾਂਕਿ ਭਰੋਸਾ ਦਿੰਦੀ ਹੈ ਕਿ ਤੁਹਾਨੂੰ ਰਾਹਤ ਦੇਵਾਂਗੇ, ਮੁਆਵਜ਼ਾ ਦੇਵਾਂਗੇ, ਆਉਣ ਵਾਲੇ ਦਿਨ ਦੇਖਣਗੇ, ਪਰ ਬਾਰਿਸ਼ ਦੀ ਜਿਹੜਾ ਬਣੀ ਹੋਈ ਸਥਿਤੀ ਹੈ ਜਾਂ ਦਰਿਆਵਾਂ ਦੇ ਅੰਦਰ ਜਿਹੜਾ ਪਾਣੀ ਦਾ ਵੱਧ ਰਿਹਾ ਪੱਧਰ ਹੈ, ਉਹ ਲੋਕਾਂ ਦੀਆਂ ਚਿੰਤਾਵਾਂ ਜ਼ਰੂਰ ਵਧਾ ਰਿਹਾ ਜੀ।
ਜੀ, ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਹੈ। ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਬਣੇ ਰਹੇ। ਪ੍ਰੋਗਰਾਮ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।